ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਗੁਰਦੁਆਰਾ ਸਾਹਿਬ ਜਾਣ ਦੇ ਕਿਹੜੇ ਪੰਦਰਾਂ ਵੱਡੇ ਲਾਭ ਹੁੰਦੇ ਹਨ। ਇਸ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਜ਼ਿੰਦਗੀ ਵਿੱਚ ਕਦੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ ਕਿ ਇੱਕ ਦਿਨ ਨਾ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੇ ਕੋਲੋਂ ਕਿਸੇ ਨੇ ਪੁੱਛਿਆ ਕਿ ਬਾਬਾ ਜੀ, ਗੁਰਦੁਆਰਾ ਸਾਹਿਬ ਜਾਣ ਦੇ, ਸੰਗਤ ਕਰਨ ਦੇ ਕਿਹੜੇ ਲਾਭ ਹੁੰਦੇ ਹਨ? ਕਿਉਂਕਿ ਅਸੀਂ ਤਾਂ ਅਕਸਰ ਹੀ ਸੁਣਦੇ ਹਾਂ ਕਿ ਬਾਣੀ ਵਿੱਚ ਸੰਗਤ ਕਰੋ, ਸੰਗਤ ਕਰੋ ਦੱਸਦੇ ਹੀ ਰਹਿੰਦੇ ਹਨ। ਤੇ ਬਾਬਾ ਜੀ ਨੇ ਉਹਨਾਂ ਨੂੰ ਫਿਰ ਪੰਦਰਾਂ ਗੁਣ ਦੱਸੇ ਕਿ ਸੰਗਤ ਜੀ, ਇਹ ਗੱਲਾਂ ਜੇਕਰ ਤੁਹਾਡੇ ਵਿੱਚ ਹੋ ਜਾਂਦੀਆਂ ਹਨ ਜਦੋਂ ਕੋਈ ਸੰਗਤ ਕਰਦਾ ਹੈ, ਤਾਂ ਸਾਧ ਸੰਗਤ ਜੀ, ਉਹ ਕਿਹੜੇ-ਕਿਹੜੇ ਬਦਲਾਵ ਹਨ ਜੋ ਤੁਹਾਡੀ ਜ਼ਿੰਦਗੀ ਵਿੱਚ ਹੋ ਜਾਣਗੇ, ਉਸ ਦੇ ਬਾਰੇ ਅਸੀਂ ਤੁਹਾਡੇ ਨਾਲ ਕਥਾ ਵਿਚਾਰ ਸਾਂਝੀ ਕਰਨ ਵਾਲੇ ਹਾਂ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਕਿ ਜਦੋਂ ਅਸੀਂ ਗੁਰਮੁਖਾਂ ਤੇ ਸਾਧ ਸੰਗਤ ਜਨਾਂ ਦੀ ਸੇਵਾ ਕਰਦੇ ਹਾਂ ਨਾ ਤੇ ਸੰਗਤ ਕਰਦੇ ਹਾਂ, ਬੰਦੇ ਦਾ ਜਿਹੜਾ ਮੁਖ ਹੁੰਦਾ ਹੈ ਉਹ ਉਜਲ ਹੋ ਜਾਂਦਾ ਹੈ। ਤੁਸੀਂ ਆਖੋਗੇ ਕਿ ਕਿਵੇਂ ਆਪਾਂ ਕੂੜ ਬੰਦੇ ਦੀ ਸੰਗਤ ਕਰਾਂਗੇ, ਉਹ ਮੁਖ ਦੇ ਵਿੱਚੋਂ, ਰਸਨਾ ਦੇ ਵਿੱਚੋਂ ਗਲਤ ਸ਼ਬਦਾਵਲੀ ਹੀ ਵਰਤੇਗਾ। ਜੇਕਰ ਉਹ ਗਾਲਾਂ ਕੱਢਦਾ ਹੋਵੇਗਾ, ਲੋਕਾਂ ਨੂੰ, ਭੈਣ ਭਰਾਵਾਂ ਨੂੰ ਬੋਲੇਗਾ, ਤੇ ਉਹਦੇ ਨਾਲ ਰਹਿ ਕੇ ਸਾਡੀ ਵੀ ਰਸਨਾ ਭਾਵ ਕਿ ਜੀਭ ਉਵੇਂ ਹੀ ਬੋਲਣਾ ਸ਼ੁਰੂ ਕਰ ਦੇਵੇਗੀ, ਮੁਖ ਉਜਲਾ ਨਹੀਂ ਹੁੰਦਾ। ਪਰ ਜਦੋਂ ਅਸੀਂ ਰੱਬ ਦੇ ਪਿਆਰਿਆਂ ਦੀ ਸਾਧ ਸੰਗਤ ਕਰਾਂਗੇ ਤਾਂ ਬੰਦੇ ਦਾ ਮੁਖ ਫਿਰ ਉਜਲ ਹੋ ਜਾਂਦਾ ਹੈ, ਕਿਉਂਕਿ ਉਹ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੰਦਾ ਹੈ। ਫਿਰ ਸਾਧ ਸੰਗਤ ਜੀ, ਸੰਗਤ ਵਿੱਚ ਰਹਿ ਕੇ ਕੀਰਤਨ ਦੀਆਂ ਪੰਕਤੀਆਂ ਨਾਲ ਗੁਣ ਗਾਉਣੇ ਸ਼ੁਰੂ ਕਰ ਦਿੰਦੇ ਹੋ। ਪਹਿਲਾ ਗੁਣ ਤਾਂ ਇਹ ਹੋ ਗਿਆ ਜੀ। ਤੇ ਦੂਜੀ ਗੱਲ ਜਿਹੜੀ ਹੈ, ਵਿਕਾਰਾਂ ਦੀ ਮੈਲ ਤੁਹਾਡੀ ਮਿਟ ਜਾਂਦੀ ਹੈ। ਜਿਵੇਂ ਜਿਵੇਂ ਅਸੀਂ ਸੰਗਤ ਕਰੀ ਜਾਂਦੇ ਹਾਂ, ਬਾਬਾ ਜੀ ਆਖਦੇ ਹਨ, ਜਿਵੇਂ ਕਿ ਗੁੱਸਾ ਹੌਲੀ ਹੌਲੀ ਸ਼ਾਂਤ ਹੋ ਜਾਂਦਾ ਹੈ, ਜਿਵੇਂ ਕਿ ਕਾਮ, ਕ੍ਰੋਧ, ਲੋਭ, ਮੋਹ ਤੇ ਤੁਹਾਡੇ ਵਿੱਚੋਂ ਇਹੋ ਜਿਹੀਆਂ ਕੁਰੀਤੀਆਂ ਦੂਰ ਹੋ ਜਾਂਦੀਆਂ ਹਨ। ਜਿਵੇਂ ਹੰਕਾਰ ਪਤਾ ਲੱਗ ਜਾਂਦਾ ਹੈ ਤੇ ਰਹਿਣਾ ਹੀ ਨਹੀਂ ਹੁੰਦਾ ਉਸਨੇ ਇਸ ਸੰਸਾਰ ਦੇ ਉੱਤੇ, ਇਸ ਕਰਕੇ ਉਹ ਚੀਜ਼ਾਂ ਨੂੰ ਬਦਲਣੀਆਂ ਸ਼ੁਰੂ ਕਰ ਦਿੰਦਾ ਹੈ। ਤੀਜੀ ਗੱਲ ਜੀ, ਹੰਕਾਰ ਦੂਰ ਹੁੰਦਾ ਹੈ। ਤੇ ਚੌਥੀ ਗੱਲ ਕਿ ਚੰਗੀ ਮੱਤ ਆਉਂਦੀ ਹੈ। ਜਿਵੇਂ ਉਹ ਕਹਾਣੀ ਹੈ, ਪੁੱਤ ਸੀ ਤੇ ਕੋਈ ਫਜ਼ੂਲ ਖਰਚ ਕਰਦਾ ਸੀ, ਉਹੋ ਜਿਹੀ ਸੰਗਤ ਸੀ ਤੇ ਪਿਤਾ ਨੇ ਉਸ ਨੂੰ ਪੈਸੇ ਤੇ ਚੰਗੀ ਦੋਸਤੀ ਦਾ ਮਹੱਤਵ ਸਮਝਾ ਕੇ ਸਿੱਧੇ ਰਸਤੇ ਤੇ ਲਿਆਉਣਾ ਸੀ।
ਇੱਕ ਦਿਨ ਉਸਨੇ ਆਪਣੇ ਪੁੱਤਰ ਨੂੰ ਕਿਹਾ, ਕੁਝ ਪੈਸੇ ਚਾਹੀਦੇ ਆ। ਪੁੱਤ ਨੇ ਕਿਹਾ, ਤੁਸੀਂ ਮੇਰੇ ਸੰਗੀ ਸਾਥੀਆਂ ਨੂੰ ਨਹੀਂ ਜਾਣਦੇ, ਜੇ ਪੈਸੇ ਦੀ ਲੋੜ ਹੋਵੇ ਮੈਂ ਸ਼ਾਮ ਤੱਕ ਇੱਕ ਕਰੋੜ ਰੁਪਇਆ ਇਕੱਠਾ ਕਰ ਸਕਦਾ ਹਾਂ। ਕਈ ਵਾਰੀ ਕਈ ਬੱਚੇ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਜ਼ਿੰਦਗੀ ਦਾ ਤਜਰਬਾ ਜਿਹੜਾ ਹੁੰਦਾ ਹੈ ਉਹ ਕੀ ਹੁੰਦਾ ਹੈ। ਪਹਿਲੇ ਦੋਸਤ ਦੇ ਕੋਲ ਗਿਆ ਤੇ ਜਾ ਕੇ ਦੱਸਿਆ। ਉਹਨੇ ਕਿਹਾ, ਜੇ ਇੱਕ ਘੰਟਾ ਪਹਿਲਾਂ ਆ ਜਾਂਦਾ ਕੰਮ ਬਣ ਜਾਣਾ ਸੀ, ਮੇਰੇ ਪਿਤਾ ਜੀ ਮੈਥੋਂ ਪੈਸੇ ਲੈ ਗਏ। ਚਲੋ ਕੋਈ ਨਹੀਂ। ਦੂਜੇ ਕੋਲ ਗਿਆ, ਉਹਨੇ ਕਿਹਾ, ਜ਼ਮੀਨ ਖਰੀਦੀ ਆ, ਅੱਜ ਰਜਿਸਟਰੀ ਕਰਾਉਣੀ ਹੈ, ਅਸੀਂ ਤਾਂ ਆਪ ਉਧਾਰੇ ਮੰਗੇ ਹੋਏ ਹਨ, ਜਦੋਂ ਪ੍ਰਬੰਧ ਹੋ ਗਿਆ ਮੈਂ ਤੇਰੇ ਘਰੇ ਆ ਕੇ ਤੈਨੂੰ ਦੇ ਜਾਵਾਂਗਾ। ਸ਼ਾਮ ਪੈ ਗਈ ਹੈ, ਚਾਹ ਪਾਣੀ ਸਾਰਿਆਂ ਨੇ ਪਿਲਾਇਆ ਪਰ ਪੈਸੇ ਕਿਸੇ ਨੇ ਨਾ ਦਿੱਤੇ। ਪਿਤਾ ਨੇ ਕਿਹਾ, ਮੇਰਾ ਇੱਕ ਪੁਰਾਣਾ ਮਿੱਤਰ ਹੈ ਬੀਕਾਨੇਰ ਦੇ ਕੋਲ, ਉੱਥੇ ਚਲਿਆ ਜਾ। ਜਦੋਂ ਪਹੁੰਚਿਆ, ਬੂਹਾ ਖੜਕਾਉਣ ਦੇ ਬਾਵਜੂਦ ਵੀ ਦਰਵਾਜ਼ਾ ਬੰਦ ਰਿਹਾ, ਕੋਈ ਜਵਾਬ ਨਾ ਮਿਲਿਆ ਤੇ ਬਾਰੀ ਚੋਂ ਕਿਸੇ ਨੇ ਵੇਖ ਲਿਆ ਤੇ ਪੁੱਤ ਨੇ ਸੋਚਿਆ, ਮੇਰੇ ਦੋਸਤਾਂ ਨੇ ਪੈਸੇ ਭਾਵੇਂ ਨਹੀਂ ਵੀ ਦਿੱਤੇ ਪਰ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਬਿਠਾਇਆ। ਇੱਥੇ ਮੇਰੇ ਪਿਤਾ ਜੀ ਦੇ ਦੋਸਤ ਨੇ ਤਾਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਉਹ ਪਿਤਾ ਦਾ ਦੋਸਤ ਬਾਹਰ ਆਇਆ, ਜਿਹਦੇ ਇੱਕ ਹੱਥ ਵਿੱਚ ਤਲਵਾਰ ਸੀ, ਦੂਜੇ ਹੱਥ ਵਿੱਚ ਥੈਲੀ। ਬੋਲਿਆ, ਮੇਰੇ ਦੋਸਤ ਨੇ ਬੜੀ ਦੂਰੋਂ ਸਵਖਤੇ ਪੁੱਤਰ ਭੇਜਿਆ ਹੈ, ਜ਼ਰੂਰ ਕੋਈ ਭੀੜ ਬਣੀ ਹੋਵੇਗੀ, ਜਾਂ ਤਾਂ ਸਿਰ ਚਾਹੀਦਾ ਹੋਵੇਗਾ ਜਾਂ ਧਨ ਚਾਹੀਦਾ ਹੋਵੇਗਾ। ਲੈ ਪੁੱਤਰ, ਦੋਵੇਂ ਹੀ ਹਾਜ਼ਰ ਹਨ, ਦੱਸ ਕੀ ਕਰਨਾ ਹੈ। ਕਹਿਣ ਦਾ ਭਾਵ ਇਹ ਹੈ ਜੀ ਕਿ ਸਾਧ ਸੰਗਤ ਜੀ, ਕਈ ਵਾਰੀ ਅਸੀਂ ਹੰਕਾਰ 'ਚ ਆ ਜਾਂਦੇ ਹਾਂ। ਜਦੋਂ ਹੰਕਾਰ 'ਚ ਆ ਜਾਂਦੇ ਤਾਂ ਬਹੁਤ ਵੱਡੀ ਇੱਕ ਗੱਲ, ਇੱਕ ਘਟਨਾ ਜਿਹੜੀ ਵਾਪਰਦੀ ਹੈ, ਉਹ ਇੱਥੇ ਇਹ ਦੇਖੋ ਕਿ ਫਿਰ ਸਾਨੂੰ ਲੱਗਦਾ ਮੇਰੇ ਕੀਤਿਆਂ ਸਭ ਕੁਝ ਹੋ ਰਿਹਾ, ਮੇਰੇ ਹੀ ਦੋਸਤ ਹਨ, ਮੇਰੇ ਹੀ ਮਿੱਤਰ ਹਨ, ਸਿਰਫ ਮੇਰਾ ਹੀ ਪਰਿਵਾਰ ਹੈ। ਬਸ ਇਹ ਚੰਗੀ ਮੱਤ ਆਉਂਦੀ ਹੈ ਸੰਗਤ ਕਰਨ ਦੇ ਨਾਲ। ਅੱਗੇ ਪੰਜਵਾਂ ਗੁਣ ਦੱਸਿਆ ਸੀ ਮਹਾਂਪੁਰਖਾਂ ਨੇ, ਰੱਬ ਅੰਗ ਸੰਗ ਜਾਪਦਾ ਹੈ। ਰੱਬ ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਮੇਰੇ ਨਾਲ ਹੀ, ਮੇਰੇ ਕੋਲ ਹੀ ਖੜ੍ਹੇ ਹਨ। ਜਦੋਂ ਆਪਾਂ ਸੰਗਤ ਹੀ ਨਹੀਂ ਕਰਨੀ ਤਾਂ ਆਪਾਂ ਰੱਬ ਨੂੰ ਮੰਨਣਾ ਤਾਂ ਦੂਰ ਹੈ, ਉਹਦੇ ਕੋਲ ਜਾਣਾ ਵੀ ਪਸੰਦ ਨਹੀਂ ਕਰਦੇ। ਉਹ ਕਿਹੜਾ ਦੇਖ ਰਿਹਾ ਹੈ। ਫਿਰ ਬੰਦਾ ਵਿਕਾਰ ਹੀ ਕਰਦਾ ਰਹਿੰਦਾ ਹੈ ਕਿ ਚੱਲ ਮੈਨੂੰ ਕਿਹੜਾ ਵੇਖਦਾ, ਜੇ ਮੈਂ ਠੱਗੀਆਂ ਠੋਰੀਆਂ ਆਪਣੀ ਜ਼ਿੰਦਗੀ ਵਿੱਚ ਕਰ ਵੀ ਲਵਾਂਗਾ। ਅਗਲੀ ਛੇਵੀਂ ਗੱਲ ਮਹਾਂਪੁਰਖ ਜੀ ਆਖਦੇ ਹਨ, ਸਾਰਾ ਹੀ ਲੇਖਾ ਭਾਈ ਨਿਬੜ ਜਾਂਦਾ ਹੈ। ਸਾਰਾ ਲੇਖਾ ਜੋਖਾ ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਹ ਫਿਰ ਐਸੇ ਰੱਬ ਦੇ ਪਿਆਰੇ ਕਿਰਪਾ ਕਰ ਦਿੰਦੇ ਹਨ, ਕਿਉਂਕਿ ਸਾਧ ਸੰਗਤ ਵਿੱਚ ਰਹਿ ਕੇ ਨਾਮ ਜਪਿਆ ਹੁੰਦਾ ਹੈ, ਫਿਰ ਉਹ ਥੋੜ੍ਹਾ ਜਿਹਾ ਨਾਮ ਵੀ ਤੁਹਾਡੇ ਨਾਲ ਸਹਾਈ ਹੋ ਜਾਵੇਗਾ। ਕਈ ਵਾਰੀ ਉਹੀ ਜਮਾਂ ਦਾ ਡਰ ਜਿਸ ਤੋਂ ਸਾਨੂੰ ਛੁਟਕਾਰਾ ਮਿਲ ਜਾਂਦਾ ਹੈ।
ਅਗਲਾ ਨਾਮ ਹੈ ਜੀ ਸਤਵਾਂ ਬਚਨ ਕਿ ਰੂਪੀ ਰਤਨ ਲੱਭ ਪੈਂਦਾ ਹੈ ਬੰਦਾ, ਸਦਾ ਖਿੜੇ ਮੱਥੇ ਰਹਿੰਦਾ ਹੈ, ਖੁਸ਼ ਰਹਿਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ ਕਿਉਂਕਿ ਸਾਧ ਸੰਗਤ ਜੀ ਸੰਗਤ ਜਿਹੜੀ ਹੁੰਦੀ ਹੈ ਚੰਗੀ ਹੋਵੇ ਤੇ ਭਾਵੇਂ ਬੁਰੀ ਹੋਵੇ, ਜਦੋਂ ਸੰਗਤ ਹੀ ਹੋ ਗਈ ਪੈਸੇ ਵੀ ਖਰਾਬ ਤੇ ਸਿਹਤ ਵੀ ਖਰਾਬ। ਜੇਕਰ ਸੰਗਤ ਹੀ ਚੰਗੀ ਹੋ ਗਈ, ਚੰਗੇ ਗੁਣ ਚੰਗੀਆਂ ਆਦਤਾਂ ਪੈਦਾ ਹੋ ਜਾਣੀਆਂ ਹਨ, ਫਿਰ ਬੰਦੇ ਨੇ ਸੁਖੀ ਹੋ ਜਾਣਾ ਹੈ, ਰੋਜ਼ ਦੁਖੀ ਥੋੜਾ ਹੋਣਾ। ਤੇ ਪੰਜੇ ਵਿਕਾਰ ਮਹਾਂਪੁਰਖ ਜੀ ਆਖਦੇ ਹਨ ਕਾਬੂ ਵਿੱਚ ਆ ਜਾਂਦੇ ਹਨ। ਫਿਰ ਇੱਕ ਹੋਰ ਬਹੁਤ ਵੱਡਾ ਗੁਣ ਬਾਬਾ ਜੀ ਆਖਦੇ ਹਨ ਪੈਦਾ ਹੋ ਜਾਂਦਾ ਹੈ, ਕੋਈ ਵੀ ਬੰਦਾ ਭੈੜਾ ਨਜ਼ਰ ਨਹੀਂ ਆਉਂਦਾ, ਆਪਣੇ ਔਗਣ ਨਜ਼ਰ ਆਉਂਦੇ ਹਨ। ਜਿਵੇਂ ਸਾਧ ਸੰਗਤ ਜੀ ਜਿਨ੍ਹਾਂ ਦੀ ਸੰਗਤ ਮਾੜੀ ਹੁੰਦੀ ਹੈ ਉਹ ਲੋਕਾਂ ਵਿੱਚ ਹੀ ਔਗਣ ਲੱਭਦੇ ਹਨ, ਆਪਣੇ ਆਪ ਨੂੰ ਨਹੀਂ ਵੇਖਦੇ। ਪਰ ਜਿਨ੍ਹਾਂ ਦੇ ਅੰਦਰ ਰੱਬ ਸਹਾਈ ਹੋ ਜਾਂਦਾ ਹੈ ਉਹ ਆਪਣੇ ਗੁਣ ਤੇ ਔਗਣ ਪਹਿਲਾਂ ਵੇਖਦੇ ਹਨ, ਦੂਜੇ ਦੇ ਔਗਣਾਂ ਵੱਲ ਬਾਅਦ 'ਚ ਧਿਆਨ ਦਿੰਦੇ ਹਨ। ਜਿਵੇਂ ਉਹ ਕਹਾਣੀ ਆਉਂਦੀ ਹੈ ਨਾ ਜੀ ਕਿ ਕਿਸੇ ਨੇ ਬਾਬਾ ਜੀ ਕਹਿੰਦੇ ਕਿ ਨਵੀਂ ਕਾਰ ਖਰੀਦੀ ਤੇ ਸੋਚ ਰਿਹਾ ਸੀ ਸਾਰੇ ਉਹਦੀ ਨਵੀਂ ਕਾਰ ਨੂੰ ਵੇਖਣਗੇ। ਬੜੀ ਤੇਜ਼ੀ ਨਾਲ ਜਾ ਰਿਹਾ ਸੀ। ਅਚਾਨਕ ਇੱਕ ਵੱਟਾ ਉਹਦੀ ਕਾਰ ਦੇ ਪਾਸੇ ਨਾਲ ਵੱਜਿਆ। ਕਾਰ ਇੱਕ ਪਾਸੇ ਕਰਕੇ ਰੋਕੀ। ਇੱਕ ਛੋਟਾ ਜਿਹਾ ਲੜਕਾ ਖੜਾ ਸੀ, ਉਹਨੂੰ ਫੜ ਲਿਆ। ਉਹ ਲੜਕੇ ਨੂੰ ਕੁੱਟਣ ਹੀ ਲੱਗਾ ਤੇ ਲੜਕੇ ਨੇ ਕਿਹਾ, ਮਾਫ ਕਰ ਦਿਓ, ਮੈਨੂੰ ਕੋਈ ਸਮਝ ਨਹੀਂ ਸੀ, ਮੈਂ ਤਾਂ ਕਾਰ ਰੋਕਣ ਵਾਸਤੇ ਕਿ ਕੀ ਕਰ ਸਕਦਾ ਹਾਂ। ਉਹ ਕਹਿੰਦਾ, ਗੱਲ ਕੀ ਹੋਈ ਹੈ, ਤੂੰ ਕਾਰ ਕਿਹੜੀ ਗੱਲੋਂ ਰੋਕਣੀ ਚਾਹੁੰਦਾ ਸੀ? ਕਹਿੰਦਾ ਜੀ ਉਹ ਵੇਖੋ ਮੇਰੀ ਅਪੰਗ ਭੈਣ ਦੀ ਜਿਹੜੀ ਕਿ ਵੀਲ ਚੇਅਰ ਤੇ ਹੈ ਨਾ, ਉਹ ਪਹੀਆ ਕੁਰਸੀ ਉਲਟ ਗਈ ਹੈ, ਮੈਂ ਉਹਨੂੰ ਚੁੱਕ ਨਹੀਂ ਸਕਦਾ, ਪਰਮਾਤਮਾ ਤੁਹਾਡਾ ਭਲਾ ਕਰੇ, ਮੈਨੂੰ ਮਾਫ ਕਰ ਦੇਣਾ। ਕਾਰ ਦੇ ਮਾਲਕ ਨੇ ਉਸ ਅਪਾਹਜ ਲੜਕੀ ਨੂੰ ਚੁੱਕ ਕੇ ਉਲਟੀ ਹੋਈ ਪਹੀਆ ਕੁਰਸੀ ਜਿਹੜੀ ਵੀਲ ਚੇਅਰ ਸੀ ਸਿੱਧੀ ਕਰਕੇ ਉਸ ਵਿੱਚ ਉਸ ਨੂੰ ਬਿਠਾਇਆ। ਉਹ ਭੈਣ ਭਰਾ ਨੇ ਬਹੁਤ ਧੰਨਵਾਦ ਕੀਤਾ ਉਹਨਾਂ ਦਾ। ਤੇ ਉਹ ਜਦੋਂ ਮਾਲਕ ਨੇ ਵੇਖਿਆ ਕਿ ਵੱਟਾ ਲੱਗਣ ਨਾਲ ਚਿੱਬ ਪੈ ਗਿਆ, ਕਾਰ ਵਿੱਚ ਠੀਕ ਨਹੀਂ ਸੀ ਕਰਵਾਇਆ, ਕਿਉਂਕਿ ਉਹਨੂੰ ਯਾਦ ਕਰਵਾਉਂਦਾ ਰਹਿੰਦਾ ਸੀ ਕਿ ਜ਼ਿੰਦਗੀ ਵਿੱਚ ਇੰਨੀ ਤੇਜ਼ੀ ਨਾਲ ਨਹੀਂ ਲੰਘਣਾ ਚਾਹੀਦਾ ਕਿ ਤੁਹਾਡਾ ਧਿਆਨ ਖਿੱਚਣ ਵਾਸਤੇ ਕਿਸੇ ਨੂੰ ਵੱਟਾ ਮਾਰਨਾ ਪੈ ਜਾਵੇ। ਕਦੇ ਵੀ ਇਹ ਗਲਤੀ ਨਾ ਕਰਿਓ। ਐਵੇਂ ਹੀ ਮਹਾਂਪੁਰਖ ਆਖਦੇ ਹਨ ਕਿ ਭਾਈ ਜਦੋਂ ਕੋਈ ਸੰਗਤ ਕਰਦਾ ਹੈ ਫਿਰ ਵੈਰੀ ਵੀ ਮਿੱਤਰ ਲੱਗਦੇ ਹਨ। ਮਨ ਬੁਰਾ ਨਹੀਂ ਸੋਚਦਾ ਤੇ ਟਿਕਣਾ ਸ਼ੁਰੂ ਹੋ ਜਾਂਦਾ ਹੈ। ਕੋਈ ਬੰਦਾ ਭੈੜਾ ਨਜ਼ਰ ਹੀ ਨਹੀਂ ਆਉਂਦਾ, ਹਉਮੈ ਦਾ ਤਾਪ ਉਤਰ ਜਾਂਦਾ ਹੈ, ਮਨ ਦੀ ਭਟਕਣਾ ਜਿਹੜੀ ਹੈ ਉਹ ਵੀ ਖਤਮ ਹੋ ਜਾਂਦੀ ਹੈ। ਹੁਣ ਆਪਾਂ ਅਕਸਰ ਹੀ ਵੇਖਦੇ ਹਾਂ ਸਾਧ ਸੰਗਤ ਜੀ ਕਿ ਮਨ ਦੀ ਭਟਕਣਾ ਜਿਹੜੀ ਹੈ ਬਾਬਾ ਜੀ ਆਖਦੇ ਹਨ ਕਿੰਨੀ ਲੋਕਾਂ ਨੂੰ ਲੱਗੀ ਪਈ ਹੈ। ਕਈ ਲੋਕਾਂ ਦਾ ਜਿਹੜਾ ਸੁਭਾਅ ਕਿਵੇਂ ਦਾ ਹੋ ਚੁੱਕਾ ਹੈ ਅਸੀਂ ਸਾਰੇ ਜਾਣਦੇ ਹਾਂ, ਕਿੰਨੀ ਚੰਚਲਤਾ ਹੈ ਮਨਾਂ ਦੇ ਵਿੱਚ। ਇਹ ਤਾਂ ਲੋਕਾਂ ਦੀ ਬੋਲ ਬਾਣੀ ਉਹਨਾਂ ਦੇ ਕਰਮ ਦੱਸ ਦਿੰਦੇ ਹਨ, ਪਰ ਮਨ ਦੀ ਭਟਕਣਾ ਦਾ ਮੁੱਕ ਜਾਣਾ ਇਹ ਤਾਂ ਸਤਿਗੁਰ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ।
ਫਿਰ ਮਹਾਂਪੁਰਖਾਂ ਨੇ ਹੋਰ ਗੁਣ ਦੱਸੇ ਸੀ ਕਿ ਸੰਗਤ ਕਰਨ ਦੇ ਨਾਲ ਬੰਦਾ ਆਪਣੇ ਫਰਜ਼ਾਂ ਨੂੰ ਚੰਗੀ ਤਰ੍ਹਾਂ ਸਮਝ ਲੈਂਦਾ ਹੈ, ਨਹੀਂ ਤਾਂ ਸਾਰੀ ਜ਼ਿੰਦਗੀ ਜ਼ਿੰਮੇਵਾਰ ਹੀ ਨਹੀਂ ਬਣ ਪਾਉਂਦਾ ਬੰਦਾ। ਵੇਖੋ, ਜਦੋਂ ਤੁਸੀਂ ਕਿਸੇ ਦੀ ਸਹਾਇਤਾ ਕਰਦੇ ਹੋ, ਇਹਦੇ ਕੋਲੋਂ ਵੀ ਫਿਰ ਸਾਬਤ ਹੋ ਜਾਂਦਾ ਹੈ ਕਿ ਤੁਸੀਂ ਆਪ ਸਫਲ ਹੋ ਚੁੱਕੇ ਹੋ। ਭਰੇ ਹੋਏ ਡੁੱਲਦੇ ਹੁੰਦੇ ਹਨ, ਖਾਲੀ ਭਾਂਡਾ ਡੁੱਲ ਸਕਦਾ ਹੈ। ਹੁਣ ਵੇਖੋ ਕਿੰਨੇ ਲੋਕ ਹਨ ਜਿਨ੍ਹਾਂ ਦੇ ਕੋਲ ਗਰੀਬੀ ਹੈ, ਜਿਨ੍ਹਾਂ ਦੇ ਘਰ ਵਿੱਚ ਕੋਈ ਵੀ ਉਹਨਾਂ ਦੀ ਮਦਦ ਨਹੀਂ ਕਰਦਾ। ਆਪਣੇ ਆਪ ਨਾਲ ਜਿਹੜਾ ਸੰਤੁਸ਼ਟ ਹੋਵੇਗਾ, ਉਹੀ ਪ੍ਰਸੰਨ ਹੋਵੇਗਾ। ਹਮਦਰਦ ਬੰਦਾ ਹੀ ਦੂਜਿਆਂ ਲਈ ਦਿਆਲੂ, ਕਿਰਪਾਲੂ ਬਣ ਸਕਦਾ ਹੈ। ਸਾਧ ਸੰਗਤ ਜੀ, ਹਰ ਕੋਈ ਨਹੀਂ ਬਣ ਸਕਦਾ। ਵੇਖੋ, ਅੰਤ ਨੂੰ ਤਾਂ ਹਰ ਬੰਦੇ ਨੇ ਆਪਣੇ ਆਪ ਹੀ ਕੰਮ ਕਰਨਾ ਹੈ। ਸੋ ਤੁਹਾਡਾ ਵਿਕਾਸ, ਸਫਲਤਾ, ਖੁਸ਼ਹਾਲੀ ਇਹ ਤੁਹਾਡੀ ਜ਼ਿੰਮੇਵਾਰੀ ਹੈ। ਦੂਜੇ ਸਾਡੇ ਸਹਿਯੋਗੀ ਤਾਂ ਹੋ ਸਕਦੇ ਹਨ, ਸਹਾਇਕ ਵੀ ਹੋ ਸਕਦੇ ਹਨ, ਪਰ ਜ਼ਿੰਮੇਵਾਰੀ ਸਾਡੀ ਰਹਿਣੀ ਹੈ। ਨਾਮ ਜਪਣ ਦੇ ਨਾਲ, ਸਾਧ ਸੰਗਤ ਕਰਨ ਦੇ ਨਾਲ, ਗੁਰਦੁਆਰਾ ਸਾਹਿਬ ਜਾਣ ਦੇ ਨਾਲ ਬੰਦਾ ਆਪਣੇ ਹੀ ਫਰਜ਼ਾਂ ਨੂੰ ਚੰਗੀ ਤਰ੍ਹਾਂ ਸਮਝ ਲੈਂਦਾ ਹੈ। ਇਸ ਕਰਕੇ ਸੇਵਾ, ਸਹਿਯੋਗ ਸਾਰੀਆਂ ਚੀਜ਼ਾਂ ਚੰਗੀਆਂ ਹਨ, ਪਰ ਆਪਣੇ ਮਨ ਨੂੰ ਟਿਕਾਉਣ ਦਾ ਕਾਰਜ ਤਾਂ ਬੰਦੇ ਨੂੰ ਆਪ ਹੀ ਕਰਨਾ ਪੈਣਾ ਹੈ। ਇਸ ਗੱਲ ਦੇ ਵਿੱਚੋਂ ਸਾਧ ਸੰਗਤ ਜੀ ਸਮਝ ਆਉਂਦੀ ਹੈ ਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇਸ ਕਰਕੇ ਗੁਰਮੁਖ ਪਿਆਰਿਓ, ਸਾਧ ਸੰਗਤ ਜੀ, ਹੁਣ ਆਪਾਂ ਭਾਵੇਂ ਵੇਖੋ ਕਿ ਹਰ ਚੀਜ਼ ਬਹੁਤਾਤ ਵਿੱਚ ਸਾਡੇ ਕੋਲ ਹੁੰਦੀ ਹੈ, ਪਰ ਬਿਰਤੀ ਸਹਿਯੋਗ ਹੋਣ ਦੀ ਥਾਂ ਮੁਕਾਬਲੇ ਵਾਲੀ ਹੋਈ ਪਈ ਹੈ। ਬੰਦਾ ਹਮੇਸ਼ਾ ਅਸ਼ਾਂਤ ਹੀ ਰਹਿੰਦਾ ਹੈ, ਸ਼ਾਂਤੀ ਉਹਦੇ ਮਨ ਨੂੰ ਮਿਲ ਹੀ ਨਹੀਂ ਰਹੀ। ਬਾਬਾ ਜੀ ਆਖਦੇ ਹਨ ਸ਼ਾਂਤੀ ਉਦੋਂ ਮਿਲਣੀ ਹੈ। ਇਸ ਕਰਕੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਵਿਖਾਵਾ ਜਿਹੜਾ ਤੁਹਾਡੇ ਪੱਲੇ ਪੈ ਚੁੱਕਾ ਹੈ, ਇਸ ਨੂੰ ਦੂਰ ਕਰ ਦਿਓ। ਇਹ ਕਿਵੇਂ ਦੂਰ ਹੋਣਾ ਹੈ? ਜਦੋਂ ਅਸੀਂ ਪਰਮਾਤਮਾ ਦੇ ਲੜ ਲੱਗਾਂਗੇ, ਫਿਰ ਇਹ ਸਾਰੇ ਜਿਹੜੇ ਗੁਣ ਹਨ ਵਿਕਾਰਾਂ ਵੱਲੋਂ ਬੇਦਾਗ ਰਹਿਣਗੇ, ਵੱਡਾ ਵਿਸ਼ਾਲ ਹਿਰਦਾ ਬਣ ਜਾਵੇਗਾ। ਸੱਜਣ ਤੇ ਵੈਰੀ ਜਿਹੜੇ ਹਨ ਇੱਕ ਮਨ ਨਾਲ ਹੋ ਕੇ ਨਾਮ ਜਪਣਾ ਸ਼ੁਰੂ ਕਰ ਦੇਣਗੇ। ਸਾਧ ਸੰਗਤ ਜੀ, ਸਾਰਾ ਕੁਝ ਹੀ ਸੰਗਤ ਵਿੱਚੋਂ ਮਿਲਣਾ ਹੈ, ਗੁਰਦੁਆਰਾ ਸਾਹਿਬ ਜਾ ਕੇ ਹੀ ਮਿਲਣਾ ਹੈ। ਇੰਨੇ ਗੁਣ ਮਹਾਂਪੁਰਖਾਂ ਨੇ ਗਿਣਾ ਦਿੱਤੇ ਗੁਰਦੁਆਰਾ ਸਾਹਿਬ ਜਾਣ ਦੇ ਕਿ ਭਾਈ ਇੰਨੇ ਲਾਭ ਹਨ, ਤੇਰੇ ਮਨ ਨੂੰ ਐਦਾਂ ਟਿਕਾ ਆ ਜਾਣਾ ਹੈ, ਮਨ ਨੂੰ ਸ਼ਾਂਤੀ ਮਿਲ ਜਾਣੀ ਹੈ, ਤੂੰ ਕਿਸੇ ਦਾ ਮਾੜਾ ਕਰਨ ਬਾਰੇ ਸੋਚਣਾ ਹੀ ਨਹੀਂ। ਫਿਰ ਪਰਮਾਤਮਾ ਜੀ ਵੀ ਤੇਰੇ ਤੇ ਹਮੇਸ਼ਾ ਲਈ ਮਿਹਰ ਭਰਿਆ ਹੱਥ ਰੱਖ ਦੇਣਗੇ। ਤੂੰ ਕਦੇ ਵੀ ਇਕੱਲਾ ਆਪਣੇ ਆਪ ਨੂੰ ਮਹਿਸੂਸ ਨਹੀਂ ਕਰੇਗਾ। ਜਦੋਂ ਵੀ ਤੈਨੂੰ ਲੋੜ ਹੋਵੇਗੀ, ਪਰਮਾਤਮਾ ਤੇਰੀ ਹੈਲਪ ਕਰਨ ਲਈ ਕਿਸੇ ਨਾ ਕਿਸੇ ਰੂਪ ਵਿੱਚ ਆਪ ਹਾਜ਼ਰ ਨਾਜ਼ਰ ਹੋ ਜਾਣਗੇ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਸੋਚਦੇ ਹੋ ਕਿ ਮੈਂ ਇਕੱਲਾ ਹਾਂ, ਮੈਂ ਕੁਝ ਕਰ ਨਹੀਂ ਸਕਦਾ, ਤਾਂ ਸਾਧ ਸੰਗਤ ਜੀ ਪਰਮਾਤਮਾ ਜੀ ਦੀ ਇੱਕ ਵਾਰ ਬਾਂਹ ਫੜ ਕੇ ਵੇਖੋ, ਨਾਮ gurbani ਦੇ ਨਾਲ ਇੱਕ ਵਾਰ ਜੁੜ ਕੇ ਵੇਖੋ, ਤਾਂ ਵੇਖਣਾ ਪਰਮਾਤਮਾ ਜੀ ਦੀ ਕਿੰਨੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ।